ਹਾਂਜੀ, ਸਵਾਗਤ ਹੈ ਜੀ ਤੁਹਾਡਾ ਖਤਰਾ L S I K YouTube channel ਤੇ। ਇਹ ਵੀਡੀਓ ਜੀ ਜਿਨ੍ਹਾਂ ਦੇ ਤੇਜ਼ਾਬ ਬਣਦਾ ਜਾਂ ਬਦਹਜ਼ਮੀ ਰਹਿੰਦੀ ਹੈ, ਜਿਵੇਂ ਹੁਣ ਸਿਆਲ ਹੈ ਅਤੇ ਸਾਗ ਸੂਗ ਖਾਂਦੇ ਰਹਿੰਦੇ ਆਪਾਂ, ਜਾਂ ਮੰਨ ਲਓ ਕਦੋਂ ਵੀ ਕੋਈ ਜ਼ਿਆਦਾ ਇਹ ਜਿਹੜਾ ਤਲਿਆ ਫਲਿਆ ਖਾਂਦੇ ਉਹਨਾਂ ਨੂੰ ਵੀ ਤੇਜ਼ਾਬ ਬਣਦਾ ਰਹਿੰਦਾ ਹੈਗਾ। ਅਤੇ ਵੈਸੇ ਤਾਂ ਜਿਹਦੇ ਜ਼ਿਆਦਾ ਤੇਜ਼ਾਬ ਬਣਦਾ, ਜੇ ਉਹ ਫਾਸਟ ਕਰ ਸਕਦੇ ਆ, ਮੰਨ ਲਓ ਵਰਤ ਕਹਿ ਦਿੰਦੇ ਆਪਾਂ, ਕੋਈ ਸੋਲਾਂ ਘੰਟੇ ਅਠਾਰਾਂ ਘੰਟੇ ਕੁਛ ਨਾ ਖਾਣ, ਉਹਨਾਂ ਦੇ ਬਣਨੋਂ ਹਟ ਜਾਂਦਾ ਹੁੰਦਾ। ਪਰ ਜੇ ਫੇਰ ਵੀ ਬਣਦਾ ਜਾਂ ਕੋਈ ਨਹੀਂ ਰੱਖ ਸਕਦਾ, ਭੁੱਖ ਨਹੀਂ ਕੱਟ ਸਕਦਾ, ਤਾਂ ਸਾਰੀਆਂ ਚੀਜ਼ਾਂ ਤੁਸੀਂ ਰਲਾ ਲੈਣੀਆਂ ਇਸ ਤਰ੍ਹਾਂ। ਇਹਦੇ ਵਿੱਚ ਕੀ ਕੀ ਚੀਜ਼ਾਂ ਇਹ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ। ਖੋਪਾ ਪਾਇਆ ਸੀ ਕਿਉਂਕਿ ਸਰਦੀ ਹੈ, ਇਹਦੀ ਕੋਈ ਖੋਪੇ ਦੇ ਫਾਇਦੇ ਹੀ ਹੈਗੇ ਸਰਦੀ 'ਚ। ਅਤੇ ਸੌਂਫ, ਜਮੈਣ, ਕਾਲਾ ਨਮਕ ਅਤੇ ਹੋਰ ਤੁਸੀਂ ਟੇਸਟ ਲਈ ਕੁਛ ਵੀ ਪਾ ਸਕਦੇ ਹੋ। ਇਹ ਖਾਣਾ ਖਾਣ ਤੋਂ ਬਾਅਦ ਤੁਸੀਂ ਇੱਕ ਚਮਚਾ ਲੈਣਾ, ਕਾਲਾ ਨੂਣ ਇਹ ਡਲੇ ਵਾਲਾ ਰਗੜ ਕੇ ਪਾਉਣਾ ਤੁਸੀਂ, ਆਮ ਨਹੀਂ ਪਾਉਣਾ ਨੂਣ, ਕਾਲਾ ਨੂਣ ਹੀ ਪਾਉਣਾ ਹੈਗਾ। ਅਤੇ ਬਾਕੀ ਹੋਰ ਤੁਸੀਂ ਸਵਾਦ ਲਈ ਕੁਛ ਵੀ ਪਾ ਸਕਦੇ ਹੋ, ਜਿਵੇਂ ਕੋਈ ਦਾਖਾਂ ਵਗੈਰਾ ਜਾਂ ਕੁਛ ਵੀ। ਅਤੇ ਇਹਦੇ ਵਿੱਚ ਅਸੀਂ ਸੌਂਫ, ਜਵੈਣ, ਇਲਾਇਚੀ ਇਹ ਕੁਝ ਸਾਰਾ ਪਾਇਆ ਹੈਗਾ, ਤੁਹਾਨੂੰ ਜਿਹੜਾ ਦੱਸਤਾ, ਬਾਕੀ ਨੋਟ ਕਰ ਲਓ ਤੁਸੀਂ। ਅਤੇ ਇਹਨੂੰ ਤੁਸੀਂ ਵੱਡੇ ਟੋਟੇ ਵੀ ਰੱਖ ਸਕਦੇ ਹੋ, ਜਿਵੇਂ ਅਸੀਂ ਇਹ ਖੋਪੇ ਦੇ ਵੱਡੇ ਟੋਟੇ ਛੱਡੇ ਹੈਗੇ, ਅਤੇ ਬਾਕੀ ਥੋੜ੍ਹਾ ਥੋੜ੍ਹੀ ਚੀਜ਼ ਬਰੀਕ ਹੈ, ਜਿਵੇਂ ਮਿਸ਼ਰੀ ਵੀ ਇਹਦੇ ਵਿੱਚ ਕੁੱਟ ਕੇ ਪਾਈ ਗਈ, ਸੌਂਫ, ਮਿਸ਼ਰੀ। ਅਤੇ ਇਹਦੇ ਨਾਲ ਜਿਹੜਾ ਹਾਜ਼ਮਾ ਤੁਹਾਡਾ ਦਰੁਸਤ ਵੀ ਹੋਊਗਾ, ਅੱਗੇ ਤੋਂ ਜਿਹੜਾ ਹਾਜ਼ਮੇ ਦੀ ਵੀ ਤਾਕਤ ਵਧੂਗੀ ਅਤੇ ਤੇਜ਼ਾਬ ਵਗੈਰਾ ਵੀ ਨਹੀਂ ਬਣਦਾ। ਬਦਹਜ਼ਮੀ ਜਿਹੜੀ ਆਪਾਂ ਕਹਿ ਦਿੰਦੇ ਹਾਂ, ਡਕਾਰ ਆਈ ਜਾਂਦੇ ਹੈਗੇ, ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲੂਗਾ ਅਤੇ ਵਧੀਆ ਤੁਹਾਡੀ ਜਿਹੜੀ ਹਾਜ਼ਮ ਹੋਊਗਾ। ਅਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਆਪ ਵਰਤਿਆ ਹੋਈ ਚੀਜ਼ ਹੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ, ਕਿਸੇ ਯਾਰ ਮਿੱਤਰ ਨੇ ਬਣਾਇਆ ਸੀ, ਉਹਨੇ ਦੱਸਿਆ। ਤਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਪਾ ਸਕਦੇ ਹੋ, ਦੇਸੀ ਚੀਜ਼ਾਂ ਨੇ ਸਾਰੀਆਂ ਅਤੇ ਇਹਦੇ ਬਹੁਤ ਵਧੀਆ ਨਤੀਜੇ ਨੇ। ਅਤੇ ਹੋਰ ਵੀ ਆਪਣੇ ਚੈਨਲ 'ਤੇ ਸੱਤ ਅੱਠ ਸੌ ਪਲੱਸ ਵੀਡੀਓਸ ਨੇ, ਤੁਸੀਂ ਦੇਖ ਸਕਦੇ ਹੋਗੇ। ਧੰਨਵਾਦ ਜੀ।